ਜਗਬਾਣੀ ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਪਠਾਨਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦਰਅਸਲ ਕੱਲ ਇੱਕ ਬੱਚੇ ਨੂੰ ਕਿਡਨੈਪ ਕਰ ਲਿਆ ਜਾਂਦਾ। ਇੱਕ ਬੱਚਾ ਜੋ ਸਕੂਲ ਤੋਂ ਵਾਪਸ ਆ ਰਿਹਾ ਹੁੰਦਾ, ਕਰੀਬ 2:30 ਵਜੇ ਇੱਕ ਹਿਮਾਚਲ ਨੰਬਰ ਦੀ ਸਵਿਫਟ ਗੱਡੀ ਜਿਹੜੀ ਉਸ ਬੱਚੇ ਦੇ ਕੋਲ ਆ ਕੇ ਰੁਕਦੀ ਆ ਤੇ ਬਾਅਦ ਵਿੱਚ ਉਸ ਨੂੰ ਖਿੱਚ ਕੇ ਕਿਡਨੈਪ ਕਰ ਲਿਆ ਜਾਂਦਾ। ਤਾਂ ਉਸ ਤੋਂ ਬਾਅਦ ਇੱਕ ਚਿੱਠੀ ਜਿਹੜੀ ਕਿਡਨੈਪਰਾਂ ਦੇ ਵੱਲੋਂ ਸਿੱਟ ਦਿੱਤੀ ਜਾਂਦੀ ਆ। ਤਾਂ ਜਿਸ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀਗਾ, ਤਾਂ ਇਸ ਬੱਚੇ ਦੇ ਨਾਲ ਇਸ ਦੀ ਭੈਣ ਵੀ ਸਕੂਲ ਤੋਂ ਵਾਪਸ ਆ ਰਹੀ ਸੀਗੀ। ਤਾਂ ਇਸ ਬੱਚੇ ਨੂੰ ਜਦੋਂ ਕਿਡਨੈਪ ਕੀਤਾ ਜਾਂਦਾ, ਕਿਡਨੈਪਰ ਇੱਕ ਚਿੱਠੀ ਸਿੱਟ ਜਾਂਦੇ ਨੇ। ਤਾਂ ਸਾਹਮਣੇ ਇਸ ਬੱਚੇ ਦੀ ਮਾਂ ਵੀ ਖੜੀ ਹੁੰਦੀ ਆ। ਤਾਂ ਆ ਕੇ ਜਦੋਂ ਉਹ ਦੇਖਦੇ ਨੇ ਕਿ ਚਿੱਠੀ ਦੇ ਵਿੱਚ ਕੀ ਲਿਖਿਆ, ਤਾਂ 2 ਕਰੋੜ ਰੁਪਏ ਦੀ ਜਿਹੜੀ ਫਿਰੌਤੀ ਉਹ ਮੰਗੀ ਜਾਂਦੀ ਆ। ਤਾਂ ਹੁਸ਼ਿਆਰਪੁਰ ਦੀ ਪੌਸ਼ ਇਲਾਕਾ ਹੈਗਾ, ਸ਼ਾਹ ਕਲੋਨੀ ਹੈਗੀ ਆ, ਉੱਥੋਂ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ। ਪੂਰਾ ਹਾਈ ਪ੍ਰੋਫਾਈਲ ਜਿਹੜਾ ਇਹ ਕੇਸ ਸੀਗਾ। ਦਰਅਸਲ ਜਿਸ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀਗਾ, ਤਾਂ ਇਸ ਦੇ ਪਰਿਵਾਰ ਦਾ ਕੰਮ ਬਹੁਤ ਚੰਗਾ ਹੈਗਾ, ਤੇ ਜਿਸ ਦੇ ਚੱਲਦੇ ਕਿਡਨੈਪਰਾਂ ਦੇ ਵੱਲੋਂ ਇਸ ਬੱਚੇ ਨੂੰ ਕਿਡਨੈਪ ਕੀਤਾ ਗਿਆ। ਬਾਅਦ ਦੇ ਵਿੱਚ 2 ਕਰੋੜ ਦੀ ਫਿਰੌਤੀ ਵੀ ਮੰਗੀ ਜਾਂਦੀ ਆ। ਇਸ ਤੋਂ ਇਲਾਵਾ ਧਮਕੀ ਵੀ ਉਹ ਦਿੱਤੀ ਜਾਂਦੀ ਆ ਕਿ ਜੇਕਰ ਪੁਲਿਸ ਨੂੰ ਦੱਸਿਆ, ਜਿਸ ਤਰ੍ਹਾਂ ਆਪਾਂ ਆਮ ਫਿਲਮਾਂ ਦੇ ਵਿੱਚ ਦੇਖਦੇ ਆ ਕਿ ਕਈ ਵਾਰ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਜਦੋਂ ਬੱਚੇ ਨੂੰ ਕਿਡਨੈਪ ਕਰ ਲਿਆ ਜਾਂਦਾ, ਚਿੱਠੀ ਜਿਹੜੀ ਬਕਾਇਦਾ ਸਿੱਟੀ ਜਾਂਦੀ ਆ, ਉਸ ਦੇ ਵਿੱਚ ਇਹ ਲਿਖਿਆ ਹੁੰਦਾ ਕਿ ਮੀਡੀਆ ਨੂੰ ਨਾ ਪਤਾ ਲੱਗੇ, ਖਬਰ ਨਾ ਕਿਤੇ ਲੀਕ ਹੋਵੇ, ਪੁਲਿਸ ਨੂੰ ਨਾ ਪਤਾ ਲੱਗੇ। ਪਰ ਜਦੋਂ ਇਹ ਪੂਰਾ ਮਾਮਲਾ ਪੁਲਿਸ ਦੇ ਕੋਲ ਪਹੁੰਚਦਾ, ਤਾਂ ਪੁਲਿਸ ਵੀ ਤੁਰੰਤ ਐਕਸ਼ਨ ਦੇ ਵਿੱਚ ਆ ਜਾਂਦੀ ਆ ਤੇ ਬੱਚੇ ਦੀ ਭਾਲ ਦੇ ਵਿੱਚ ਲੱਗ ਜਾਂਦੀ ਆ। ਤਾਂ ਸੀਸੀਟੀਵੀ ਜਿਹੜੀ ਉਹ ਸਾਹਮਣੇ ਆਈ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਦੋਂ ਬੱਚੇ ਨੂੰ ਕਿਡਨੈਪ ਕੀਤਾ ਜਾਂਦਾ, ਕਿਸ ਤਰ੍ਹਾਂ ਇੱਕ ਹਿਮਾਚਲ ਨੰਬਰ ਦੀ ਗੱਡੀ ਜਿਹੜੀ ਉਹ ਆਉਂਦੀ ਆ ਤੇ ਬਾਅਦ ਦੇ ਵਿੱਚ ਪੁਲਿਸ ਉਸ ਗੱਡੀ ਦੇ ਨੰਬਰ ਦੇ ਆਧਾਰ ਤੇ ਪੂਰੇ ਇਲਾਕੇ ਦੀ ਛਾਣਬੀਣ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਆ। ਤਾਂ ਪੂਰੀ ਕੜੀ ਦੇ ਨਾਲ ਕੜੀ ਜਿਹੜੀ ਉਹ ਜੋੜੀ ਜਾਂਦੀ ਆ। ਤਾਂ ਵੇਖ ਸਕਦੇ ਹੋ ਸੀਸੀਟੀਵੀ, ਤੇ ਇਹ ਮੌਕੇ ਦੀ ਇਹ ਸੀਸੀਟੀਵੀ ਸੀ ਜਦੋਂ ਬੱਚੇ ਨੂੰ ਕਿਡਨੈਪ ਕੀਤਾ ਜਾਂਦਾ। ਤਾਂ ਗੱਡੀ ਦੇ ਵਿੱਚ ਬਿਠਾ ਕੇ ਕੁਝ ਸਕਿੰਟਾਂ ਦੇ ਵਿੱਚ ਹੀ ਬੱਚੇ ਨੂੰ ਗੱਡੀ ਦੇ ਵਿੱਚ ਬਿਠਾ ਕੇ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਇੱਕ ਚਿੱਠੀ ਜਿਹੜੀ ਆ ਬਾਅਦ ਦੇ ਵਿੱਚ ਉਸ ਦੇ ਨਾਲ ਜੋ ਲੜਕੀ ਸੀਗੀ ਉਸ ਦੇ ਵੱਲੋਂ ਚੱਕ ਲਈ ਜਾਂਦੀ ਆ।